ਇੱਕ ਓੰਕਾਰ ਸ੍ਰੀ Waheguru ji ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸ਼ਰਵਣ ਕਰਦੇ ਹਾਂ sakhi ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ, ਜਦੋਂ ਭਗਵਾਨ ਨੇ ਗੁਰੂ ਰਵਿਦਾਸ ਜੀ ਦੀ ਪ੍ਰੀਖਿਆ ਕੀਤੀ। ਇੱਕ ਵਾਰ ਕੀ ਹੋਇਆ ਕਿ ਭਗਤਾਂ ਦੀ ਪ੍ਰੀਖਿਆ ਤਾਂ ਭਗਵਾਨ ਹਮੇਸ਼ਾ ਤੋਂ ਕਰਦਾ ਆ ਰਿਹਾ ਹੈ। ਇੱਕ ਵਾਰ ਭਗਵਾਨ ਨੇ ਸੋਚਿਆ ਕਿ ਮੈਂ ਦੇਖਾਂ ਕਿ ਮੇਰਾ ਭਗਤ ਰਵਿਦਾਸ ਭਗਤੀ ਕਰ ਰਿਹਾ, ਕਿਤੇ ਉਹ ਕੱਚਾ ਹੀ ਤਾਂ ਨਾ ਰਹਿ ਜਾਵੇ। ਇਸ ਲਈ ਉਹਨਾਂ ਨੇ ਉਹਨਾਂ ਦੀ ਪ੍ਰੀਖਿਆ ਕਰਨੀ ਚਾਹੀ ਅਤੇ ਉਹ ਸਾਧੂ ਦਾ ਭੇਸ ਬਦਲ ਕੇ ਉਹਨਾਂ ਦੀ ਕੁੱਲੀ ਦੇ ਵਿੱਚ ਆ ਗਏ। ਜਦੋਂ ਉਹਨਾਂ ਦੀ ਕੁੱਲੀ ਦੇ ਵਿੱਚ ਆ ਕੇ ਬੈਠਦੇ, ਰਵਿਦਾਸ ਭਗਤ ਜੀ ਨੇ ਉਹਨਾਂ ਦੀ ਬਹੁਤ ਸਾਰੀ ਆਓ ਭਗਤ ਕੀਤੀ, ਆਦਰ ਕੀਤਾ, ਉਹਨਾਂ ਨੂੰ ਜਲ ਪੁੱਛਿਆ ਤੇ ਉਹਨਾਂ ਨੂੰ ਖਾਣ ਦੇ ਲਈ ਪ੍ਰਸ਼ਾਦਾ ਅੰਨ ਦੇ ਬਾਰੇ ਵਿੱਚ ਜਦੋਂ ਪੁੱਛਿਆ ਗਿਆ ਤਾਂ ਭਗਵਾਨ ਨੇ ਆਖਿਆ ਕਿ ਉਹਨਾਂ ਨੇ ਕੁਛ ਨਹੀਂ ਛਕਣਾ, ਕਿ ਤੂੰ ਬਹੁਤ ਗਰੀਬ ਹੈ, ਅਸੀਂ ਤੇਰਾ ਦੁੱਖ ਦੂਰ ਕਰਨਾ ਚਾਹੁੰਦੇ ਹਾਂ। ਤਾਂ ਜਵਾਬ ਦੇ ਵਿੱਚ ਰਵਿਦਾਸ ਜੀ ਕਹਿੰਦੇ, ਮੈਂ ਕਿੱਥੋਂ ਗਰੀਬ ਹਾਂ, ਮੇਰੇ ਕੋਲੇ ਨਾਮ ਸਿਮਰਨ ਕਰਨ ਦੇ ਲਈ ਬਹੁਤ ਸਾਰਾ ਸਮਾਂ ਬਚ ਜਾਂਦਾ ਹੈ, ਮੈਂ ਆਪਣੀਆਂ ਜੁੱਤੀਆਂ ਗੰਢ ਕੇ ਖੁਸ਼ ਹਾਂ ਅਤੇ ਮੈਂ ਆਪਣੇ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਜੋ ਮੈਂ ਉਹਨਾਂ ਦਾ ਨਾਮ ਸਿਮਰਨ ਜਾਪ ਹੈ ਉਸ ਦਾ ਨਾਮ ਸਿਮਰਨ ਮੈਂ ਕਰਦਾ ਰਹਿੰਦਾ ਹਾਂ, ਮੈਂ ਕਿਸੇ ਪੱਖੋਂ ਦੁਖੀ ਨਹੀਂ ਹਾਂ। ਤਾਂ ਉਸ ਸਾਧੂ ਰੂਪੀ ਭਗਵਾਨ ਨੇ ਸੋਚਿਆ ਕਿ ਮੈਂ ਰਵਿਦਾਸ ਨੂੰ ਇੱਕ ਪਾਰਸ ਦੇ ਦੇਵਾਂ ਜਿਸ ਦੇ ਨਾਲ ਉਹ ਅਮੀਰ ਹੋ ਜਾਵੇਗਾ, ਆਏ ਜਾਏ ਗਏ ਦੀ ਆਓ ਭਗਤ ਕਰੇਗਾ, ਪੱਕੇ ਮੰਦਰਾਂ ਦੀ ਉਸਾਰੀ ਕਰਵਾ ਲਵੇਗਾ। ਤਾਂ ਉਹਨਾਂ ਨੇ ਆਪਣੇ ਇੱਕ ਝੋਲੇ ਦੇ ਵਿੱਚੋਂ ਪਾਰਸ ਦੀ ਵੱਟੀ ਕੱਢੀ ਅਤੇ ਰਵਿਦਾਸ ਜੀ ਨੂੰ ਦਿਖਾਈ ਕਿ ਰਵਿਦਾਸ ਦੇਖ, ਇਹ ਪਾਰਸ ਹੈ। ਤਾਂ ਰਵਿਦਾਸ ਭਗਤ ਜੀ ਕਹਿੰਦੇ ਕਿ ਪਾਰਸ ਕੀ ਹੁੰਦਾ ਹੈ ਜੀ, ਮੈਨੂੰ ਤਾਂ ਪਤਾ ਨਹੀਂ। ਤਾਂ ਸਾਧੂ ਰੂਪੀ ਭਗਵਾਨ ਨੇ ਆਖਿਆ ਕਿ ਇਹ ਪਾਰਸ ਨੂੰ ਜਿਸ ਚੀਜ਼ ਦੇ ਨਾਲ ਤੂੰ ਛੁਆਏਗਾ, ਜਿਸ ਚੀਜ਼ ਨੂੰ ਹੱਥ ਲਾਏਗਾ, ਉਹ ਚੀਜ਼ ਸੋਨਾ ਹੋ ਜਾਵੇਗੀ। ਤੂੰ ਜੁੱਤੀਆਂ ਨੂੰ ਵੀ ਅਗਰ ਇਹ ਲਗਾਏਗਾ ਤਾਂ ਇਹ ਸੋਨਾ ਬਣ ਜਾਏਗੀ। ਤੂੰ ਸੋਨਾ ਵੇਚ ਕੇ ਅਮੀਰ ਹੋ, ਪੱਕੇ ਮੰਦਰਾਂ ਦੀ ਉਸਾਰੀ ਕਰ, ਅੱਛੇ ਮਹਿਲ ਬਣਾ ਤਾਂ ਕਿ ਆਇਆ ਗਿਆ ਤੇਰੇ ਘਰ ਖੂਬ ਉਸ ਦੀ ਤੂੰ ਸੇਵਾ ਕਰ ਸਕੇ। ਤਾਂ ਰਵਿਦਾਸ ਭਗਤ ਜੀ ਕਹਿੰਦੇ ਕਿ ਜੇ ਮੈਂ ਅਮੀਰ ਹੋ ਗਿਆ ਤਾਂ ਮੇਰੇ 'ਚ ਲਾਲਚ ਆ ਜਾਏਗਾ, ਮੈਨੂੰ ਇਹ ਪਾਰਸ ਦੀ ਜ਼ਰੂਰਤ ਨਹੀਂ। ਤਾਂ ਬਹੁਤ ਸਾਰੀ ਜਿੱਦ ਕਰਨ ਤੋਂ ਬਾਅਦ ਜਦੋਂ ਰਵਿਦਾਸ ਜੀ ਨੇ ਉਹ ਪਾਰਸ ਨੂੰ ਨਾ ਫੜਿਆ ਤਾਂ ਭਗਵਾਨ ਨੇ ਸੋਚਿਆ ਕਿ ਸ਼ਾਇਦ ਇਸ ਨੂੰ ਪਾਰਸ ਦੀ ਪਹਿਚਾਣ ਦਾ ਨਹੀਂ ਪਤਾ, ਜਦੋਂ ਪਤਾ ਚੱਲ ਜਾਏਗਾ ਉਦੋਂ ਇਹ ਵਰਤ ਲਏਗਾ। ਤਾਂ ਉਹ ਕਹਿੰਦੇ ਕਿ ਮੈਂ ਇਹ ਪਾਰਸ ਨੂੰ ਇੱਥੇ ਰੱਖ ਜਾਂਦਾ ਹਾਂ, ਜਦੋਂ ਤੈਨੂੰ ਵਰਤੋਂ ਕਰਨ ਦਾ ਸਮਾਂ ਮਿਲਦਾ ਹੈ ਜਾਂ ਜਦੋਂ ਵੀ ਤੇਰਾ ਮਨ ਕਰੇ ਤੂੰ ਇਸ ਪਾਰਸ ਨੂੰ ਵਰਤ ਲਈ। ਤਾਂ ਰਵਿਦਾਸ ਭਗਤ ਜੀ ਕਹਿੰਦੇ ਕਿ ਉਸ ਛੱਤ ਦੇ ਉੱਤੇ ਲੱਗੀ ਕਿੱਲੀ ਦੇ ਉੱਤੇ ਟੰਗ ਦਿਓ। ਤਾਂ ਭਗਵਾਨ ਨੇ ਉਹ ਝੋਲਾ ਜਿਸ ਦੇ ਵਿੱਚ ਉਹ ਪਾਰਸ ਦੀ ਵੱਟੀ ਸੀ ਉਸ ਨੂੰ ਉਸ ਛੱਤ ਦੇ ਉੱਤੇ ਟੰਗ ਦਿੱਤਾ ਅਤੇ 1 ਸਾਲ ਦੇ ਪਿੱਛੋਂ ਜਦੋਂ ਭਗਵਾਨ ਨੇ ਸੋਚਿਆ ਕਿ ਦੇਖਾਂ ਕਿ ਉਸਨੇ ਪਾਰਸ ਨੂੰ ਵਰਤਿਆ ਵੀ ਹੈ ਜਾਂ ਨਹੀਂ ਵਰਤਿਆ, ਉਸਨੂੰ ਪਾਰਸ ਦੀ ਪਹਿਚਾਣ ਹੋਈ ਹੈ ਜਾਂ ਨਹੀਂ ਹੋਈ, ਤਾਂ ਉਹ ਦੁਬਾਰਾ ਤੋਂ ਸਾਧੂ ਦਾ ਭੇਸ ਬਦਲ ਕੇ ਉਹਨਾਂ ਦੇ ਘਰ ਆ ਜਾਂਦੇ ਨੇ। ਉਹਨਾਂ ਦੇ ਘਰ ਆਉਂਦੇ ਹੀ ਕਹਿੰਦੇ, ਰਵਿਦਾਸ ਤੈਨੂੰ ਮੈਂ ਇੱਕ ਪਾਰਸ ਦੇ ਕੇ ਗਿਆ ਸੀ, ਉਹ ਕਿੱਥੇ ਹੈ? ਤਾਂ ਬਹੁਤ ਹੀ ਨਿਮਰਤਾ ਦੇ ਨਾਲ ਭਗਤ ਰਵਿਦਾਸ ਜੀ ਕਹਿੰਦੇ ਕਿ ਤੁਸੀਂ ਜਿੱਥੇ ਰੱਖ ਗਏ ਸੀ ਜੀ ਉੱਥੇ ਹੀ ਪਈ ਹੈ। ਤਾਂ ਜਦੋਂ ਭਗਵਾਨ ਨੇ ਉਸ ਪਾਰਸ ਨੂੰ ਚੱਕਿਆ ਤੇ ਉਹ ਕਹਿੰਦੇ, ਰਵਿਦਾਸ ਤੂੰ ਤਾਂ ਆਪ ਪਾਰਸ ਹੈ। ਇਹ ਕਹਿ ਕੇ ਉਹ ਆਪਣੀ ਵੱਟੀ ਦੇ ਸਮੇਤ ਉੱਥੋਂ ਅਲੋਪ ਹੋ ਗਏ। ਭਗਤ ਰਵਿਦਾਸ ਅਤੇ ਉਹਨਾਂ ਦੀ ਪਤਨੀ ਅੱਖਾਂ ਮਲਦੇ ਰਹਿ ਗਏ ਅਤੇ ਉਹਨਾਂ ਨੂੰ ਇੰਨਾ ਦੁੱਖ ਹੁੰਦਾ ਕਿ ਭਗਵਾਨ ਉਹਨਾਂ ਦੇ ਘਰੋਂ ਆ ਕੇ ਵਾਪਸ ਚਲੇ ਗਏ ਤੇ ਉਹਨਾਂ ਨੂੰ ਪਹਿਚਾਣ ਨਹੀਂ ਪਾਏ, ਉਹਨਾਂ ਦੀ ਸੇਵਾ ਨਹੀਂ ਕਰ ਪਾਏ। ਇਸ ਤਰ੍ਹਾਂ ਗੁਰੂ ਜੀ ਨੇ ਉਹਨਾਂ ਦੇ ਉੱਤੇ ਮਿਹਰ ਕੀਤੀ ਅਤੇ ਰਵਿਦਾਸ ਨੂੰ ਆਪ ਹੀ ਪਾਰਸ ਬਣਾ ਦਿੱਤਾ, ਜੋ ਕਿ ਘਟ ਘਟ ਦੇ ਜਾਣਨਹਾਰ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।